ਇਹ ਕਲੇਸ਼ ਹੋਣੀ ਹੋਣੀ ਜੇ, ਲੜਾਈ ਪੈਣੀ ਪੈਣੀ ਜੇ ਘਰ ਦੇ ਵਿੱਚ। 15 ਦਿਨ ਹੋ ਗਏ ਬੱਚੇ ਘਰ ਬੈਠੇ, ਕੱਲ ਮੈਡਮ ਵੀ ਇਹਨਾਂ ਦੀ ਘਰ ਆਈ ਸੀ।
ਚੁੱਪ ਕਰਕੇ ਨਾ ਸਰਕਾਰੀ SCHOOL ਪਾ ਦੇ।
ਨਹੀਂ ਕਰਾਉਣੇ ਮੈਂ ਸਰਕਾਰੀ ਸਕੂਲੇ, ਮੇਰੇ ਬਿਨਾਂ ਸ਼ੱਕ ਦੀ ਬੱਚੇ ਘਰੇ ਬੈਠੇ ਰਹਿਣ, ਮੇਰੀ ਵੱਲੋਂ ਜਿੱਥੇ ਮਰਜ਼ੀ ਕਰਾਓ ਨਾ ਕਰਾਓ, ਸਰਕਾਰੀ ਨਹੀਂ ਹੋਣ ਦੇਣੇ ਮੈਂ ਸਕੂਲੇ ਦਾਖਲ।
ਹਾਂ।
ਨਹੀਂ ਤੇ ਮੈਂ ਚੱਲ ਜਾਣਾ ਜੇ ਨਿਆਣੇ ਲੈ ਕੇ, ਆਪੇ ਮੇਰੇ ਪੇਕੇ ਪੜ੍ਹਾ ਲੈਣਗੇ।
ਨਾ ਤੇਰੇ ਪੇਕੇ ਪੜ੍ਹਾ ਲੈਣ, ਕੋਈ ਨਹੀਂ, ਤੇਰੀ ਮਾਂ ਨੂੰ ਫੋਨ ਕਰਦਾ, ਇੱਦਾਂ ਕਹਿੰਦੀ ਪੇਕੇ ਪੜ੍ਹਾ ਲੈਣਗੇ।
ਤੇ ਕਰ ਦੋ ਮੇਰੀ ਮਾਂ ਨੂੰ ਫੋਨ ਤੇ ਕਰ ਦੋ, ਕਰ ਦੋ, ਕਰ ਦੋ, ਜਾਓ ਜਾਓ ਕਰ ਦੋ।
ਆ ਮੈਂ ਕਰਦਾ ਕਰਦਾ, ਫਿਰ ਵੇਖਣਾ ਮੈਂ।
ਕਿੱਡਾ ਪਖੰਡ ਬਣਾਇਆ ਤੁਸੀਂ ਜਿਹੜਾ।
ਕਿਸੇ ਦੀ ਕਿਹੜੀ ਗੱਲ ਆ, ਲੋਕੀ ਤੇ ਬਥੇਰੀ ਚੁੱਕਣਾ ਦੇ ਦਿੰਦੇ ਆ ਤੇ ਘਰ ਆਪਣਾ ਵੇਖ ਕੇ ਤੁਰੀਦਾ ਵਾ। ਤੈਨੂੰ ਪਤਾ ਨਾ ਵੀ ਸਾਡੇ ਘਰ ਚਾਰ ਕਾ ਮਜਬੂਰੀ ਆਈ ਆ, ਉਹਨਾਂ ਨੂੰ ਤਾਂ ਨਹੀਂ ਨਾ ਪਤਾ, ਉਹਨਾਂ ਹੋਰ ਤੈਨੂੰ ਭੜਕਾਉਣਾ।
ਹਾਂਜੀ ਹਾਂਜੀ ਮੈਮ, ਪਾਉਣਾ ਤਾਂ ਹੈਗਾ ਬੱਚਿਆਂ ਨੂੰ ਸਕੂਲੇ, ਇਸੇ ਹੀ ਪਾਵਾਂਗੇ, ਅਜੇ ਸਮਝ ਨਹੀਂ ਲੱਗਣ ਦੀ। ਕੋਈ ਨਹੀਂ, ਆਉਂਦੇ ਆ ਤੇ ਫਿਰ ਗੱਲ ਕਰਦੇ ਇਹਨਾਂ ਨਾਲ ਸਾਰੀ, ਫਿਰ ਤੁਹਾਨੂੰ ਦੱਸਾਂਗੀ ਪੁੱਛ ਕੇ ਇਹਨਾਂ ਨੂੰ ਕੀ ਸਲਾਹ। ਆ ਗਏ ਤੁਸੀਂ?
ਜਾ ਪਾਣੀ ਲਿਆ।
ਪਾਣੀ ਲਿਆਵਾਂ?
ਲਿਆ।
ਆਹ ਲਓ ਪਾਣੀ। ਬੜਾ ਹੀ ਟਾਈਮ ਲਾ ਆਏ ਤੁਸੀਂ, ਕਦੋਂ ਦੀ ਉਡੀਕਣ ਡਈ ਤੁਹਾਨੂੰ ਮੈਂ।
ਲੱਗ ਗਿਆ ਟਾਈਮ। ਕਿਹਦੇ ਨਾਲ ਗੱਲਾਂ ਕਰਨੇ ਆ ਫੋਨ ਤੇ?
ਫੋਨ ਸਕੂਲੋਂ ਹੀ ਫੋਨ ਆਉਣ ਡਿਆ ਸੀ ਲਕਸ਼ ਦੀ ਹੋਣਾ ਦੀ ਮੈਡਮ ਦਾ।
ਕੀ ਕਹਿੰਦੇ?
ਉਹ ਕਹਿਣ ਦੇ ਸੀ ਵੀ ADMISSION ਨਹੀਂ ਕਰਾਈ ਤੁਸੀਂ, ਹਫਤਾ ਹੋ ਗਿਆ ਵਾ, ADMISSION ਕਰਾਓ ਬੱਚਿਆਂ ਦੀ।
ADMISSION ਹੁਣ ਕਿੱਥੋਂ ਕਰਾਈਏ? ਇਹਨਾਂ ਦੇ ਖਰਚਾ ਹੀ ਇੰਨਾ ਸੁਣਾ ਦਿੱਤਾ ਇਹਨਾਂ ਨੇ ਤੇ। ਕਿ
ਕਰਾਉਣੀ ਤੇ ਹੈ ਹੀ ਆ ਹੁਣ।
ਕਿੰਨਾ ਦੱਸਿਆ ਹੁਣ ਇਹਨਾਂ ਨੇ ਖਰਚਾ?
ਇਹਦਾ 13,000 ਲਕਸ਼ ਦਾ ਦੱਸਿਆ ਵਾ ਤੇ 6-7 ਹਜ਼ਾਰ ਉਹਦਾ ਦੱਸਿਆ ਹਰਲੀਨ ਦਾ।
ਇੰਨਾ ਖਰਚਾ ਕਿੱਥੋਂ ਕਰਾਂਗੇ? 10,000 ਤੇ ਮੇਰੀ ਤਨਖਾਹ ਸਾਰੀ।
ਤੇ ਕਰਨਾ ਤੇ ਪੈਣਾ ਹੀ ਆ, ਬੱਚੇ ਤੇ ਪੜ੍ਹਾਉਣੇ ਆ ਨਾ ਹੁਣ।
ਬੱਚੇ ਤੇ ਪੜ੍ਹਾਉਣੇ ਆ, ਠੀਕ ਆ ਤੇਰੀ ਗੱਲ, ਬੱਚੇ ਪੜ੍ਹਾਉਣੇ ਆ, ਪਰ ਖਰਚਾ ਵੀ ਤੇ ਵੇਖਣਾ ਪੈਣਾ ਨਾ, ਕਿੱਥੋਂ ਲਿਆਉਣਾ।
ਇੱਕ ਵਾਰੀ ਡੈਡੀ ਨਾਲ ਗੱਲ ਕਰਕੇ ਵੇਖ ਲਓ।
ਉਹ ਡੈਡੀ ਨਾਲ ਗੱਲ ਕਰਕੇ ਕੀ ਵੇਖਣਾ ਵਾ? ਹਰ ਮਹੀਨੇ ਫੀਸ ਵੀ ਜਾਣੀ, ADMISSION ਫੀਸ ਇਹਨਾਂ ਦੀ 12-13 ਹਜ਼ਾਰ ਰੁਪਈਆ ਸੁਣਾ ਦਿੱਤੀ ਆ, ਤੇ 7-8 ਹਜ਼ਾਰ ਤੋਂ ਉਹਦਾ ਕਹਿਣ ਨਹੀਂ ਆ, ਦੋਵਾਂ ਜਣਿਆਂ ਦਾ 20,000 ਤੇ ਚਲ ਗਿਆ।
ਆਹੋ, ਤੇ 5,000 ਦੀਆਂ ਹਰਲੀਨ ਦੀਆਂ ਬੁੱਕਾਂ ਵਾ ਤੇ 8,000 ਦੀਆਂ ਲਕਸ਼ ਦੀਆਂ ਬੁੱਕਾਂ ਵਾ।
ਹਾਂ, ਇਹ ਤੇ ਤੂੰ 30-35 ਹਜ਼ਾਰ ਨੂੰ ਸੁਣਾ ਤਾ ਫਿਰ ਬੁੱਕਾਂ ਬੱਕਾਂ ਪਾ ਕੇ ਸਾਰਾ ਕੁਛ ADMISSION ਪਾ ਕੇ ਤੇ ਹਰ ਮਹੀਨੇ ਜਿਹੜੀ ਫੀਸ ਜਾਣੀ ਆ, ਇਸ ਮਹੀਨੇ ਵੀ ਨਾਲ ਹੀ ਕਹਿੰਦੇ ਹੋਣੇ ਫੀਸ ਵੀ ਜਮ੍ਹਾਂ ਕਰਾਓ, ਇਹ ਵੀ ਹੈਗਾ।
ਉਹ ਤੇ 10 ਤਰੀਕ ਨੂੰ ਜਾਣੀ ਜਾਣੀ ਫੀਸ ਤੇ ਜਾਣੀ ਜਾਣੀ, ਬੱਚੇ ਵੀ ਤੇ ਪੜ੍ਹਾਉਣਾ ਹੀ ਆ ਹੁਣ।
ਅੱਜ ਮੈਂ ਹੁਣ 30-35 ਹਜ਼ਾਰ ਰੁਪਈਆ ਕਿੱਥੋਂ ਲਿਆਵਾਂ?
ਡੈਡੀ ਨਾਲ ਗੱਲ ਕਰੋ ਉੱਠ ਕੇ।
ਉਹ ਡੈਡੀ ਨਾਲ ਤਾਂ ਗੱਲ ਕਰ ਲਾਂਗੇ, ਕੋਈ ਗੱਲ ਨਹੀਂ, ਪਰ 30-35 ਹਜ਼ਾਰ ਰੁਪਈਆ ਲਿਆਉਣਾ ਕਿੱਥੋਂ ਆ?
ਆਓ ਤੇ ਡੈਡੀ ਨਾਲ ਗੱਲ ਕਰੋ, ਉੱਠੋ, ਡੈਡੀ ਉਧਰ ਕਮਰੇ 'ਚ ਆ, ਡੈਡੀ ਨਾਲ ਗੱਲ ਕਰਕੇ ਆਓ। ਆ ਜਾਓ, ਆ ਜਾਓ, ਗੱਲ ਕਰੋਗੇ ਤੇ ਫੇਰ ਹੀ ਆ, ਇੱਥੇ ਬੈਠੇ ਆ ਥੋੜੀ ਚੁੱਪ ਕਰਕੇ ਬੈਠੇ ਜੇ। ਆ ਜਾਓ, ਆਓ ਬੈਠੇ ਡੈਡੀ, ਆ ਜਾਓ ਗੱਲ ਕਰ ਲਈਏ। ਡੈਡੀ ਜੀ, ਹਫਤਾ ਹੋ ਗਿਆ ਬੱਚੇ ਘਰ ਬੈਠੇ ਆ ਤੇ ਬੱਚਿਆਂ ਦੀ ADMISSION ਕਰਾਉਣੀ ਆ ਤੇ ਪੈਸੇ ਦਿਓ ਸਾਨੂੰ, ਬੱਚਿਆਂ ਦੀ ADMISSION ਕਰਾ ਲਈਏ। ਇਹ ਕਹਿੰਦੇ ਮੇਰੇ ਕੋਲ ਨਹੀਂ ਗੁੰਜਾਇਸ਼ ਹੈਗੀ।
ਜਿੱਥੇ ਪੜ੍ਹਾਉਣਾ ਵਾ ਤੁਸੀਂ ਆਪਣੀ ਗੁੰਜਾਇਸ਼ ਦੇਖੋ, ਕਿੰਨੀ ਕਮਾਈ ਹੈ ਤੁਹਾਡੀ, ਕਿੰਨੀ ਤਨਖਾਹ ਹੈਗੀ ਹੈ। ਮੈਂ ਤਾਂ ਆਪਣੇ ਸਿਰ 'ਤੇ ਜਿੰਨੇ ਕੁ ਮੇਰੇ ਕੋਲ ਹੈਗੇ ਸੀ ਮੈਂ ਤਾਂ ਪੜ੍ਹਾ ਛੱਡੇ। ਹੁਣ ਤੁਸੀਂ ਸਰਕਾਰੀ ਸਕੂਲੇ ਪਾਉਣਾ ਵਾ, ਪ੍ਰਾਈਵੇਟ 'ਚ ਪਾਉਣਾ ਵਾ, ਖਾਲਸਾ ਕਾਲਜ ਪਾਉਣਾ ਕਿ ਸੈਂਟਰ SCHOOL ਪਾਉਣਾ, ਕਈਆਂ ਤੁਹਾਡੀਆਂ ਸਲਾਹਾਂ, ਜਿੱਥੇ ਪਾਉਣਾ ਪਾ ਦਿਓ, ਆਪਣੀ ਗੁੰਜਾਇਸ਼ ਦੇਖੋ, ਆਪਣੀ ਕੋਈ ਵਾਹ ਨਹੀਂ।
ਡੈਡੀ ਜੀ, ਮੈਂ ਤਾਂ ਕਹਿਣ ਕਿ ਸਰਕਾਰੀ ਸਕੂਲੇ ਪਾ ਦਈਏ,
ਸਰਕਾਰੀ SCHOOL ਸਭ ਤੋਂ ਵਧੀਆ ਵਾ, ਪਾ ਦਿਓ। ਉੱਥੇ ਗੇਮਾਂ ਵੀ ਹੈਗੀਆਂ, ਖੇਡਾਂ ਹੈਗੀਆਂ, ਸਾਰਾ ਕੁਛ ਹੈ।
ਕਿਉਂਕਿ ਮੇਰੀ ਤਨਖਾਹ ਇੰਨੀ ਹੈ ਨਹੀਂ ਕਿ ਮੈਂ ਹੁਣ ਗਾਂਹ ਗਾਂਹ ਇਹਨਾਂ ਨੂੰ ਪ੍ਰਾਈਵੇਟ ਸਕੂਲੇ ਪੜ੍ਹਾਵਾਂ।
ਡੈਡੀ ਜੀ, ਤੁਸੀਂ ਤੇ ਕੋਰਾ ਹੀ ਜਵਾਬ ਦੇ ਦਿੱਤਾ, ਹੁੰਦਿਆਂ ਸੁੰਦਿਆਂ ਵੀ ਨਾ ਕਰ ਦਿੱਤੀ ਜੇ।
ਮੇਰੇ ਕੋਲ ਜੋ ਕੁਛ ਹੈਗਾ ਮੈਂ ਕਹਿ ਛੱਡਿਆ ਕਿ ਮੈਂ ਹੁਣ ਕਿੱਥੋਂ ਦੇ ਦਾਂ ਤੁਹਾਨੂੰ।
ਚੱਲ ਕੋਈ ਨਹੀਂ ਡੈਡੀ ਜੀ, ਮੈਂ ਸਮਝਾਉਂਦਾ, ਕੋਈ ਨਹੀਂ, ਤੁਸੀਂ ਰੈਸਟ ਕਰੋ।
ਕਿੱਦਾਂ ਇਹਨਾਂ ਨੂੰ ਕੋਰਾ ਹੀ ਜਵਾਬ ਦਿੱਤਾ ਕਿੱਦਾਂ। ਆ ਲੈਣ ਦੇ ਜਰਾ ਇਹਨਾਂ ਨੂੰ, ਦੱਸਦੀ ਪਤਾ ਇਹਨਾਂ ਨੂੰ ਜਰਾ। ਸਰਕਾਰੀ ਕਰਾ ਦੇ। ਵੇਖਿਆ ਨਾ, ਪਿਓ ਤੁਹਾਡੇ ਨੇ ਕੋਰਾ ਹੀ ਜਵਾਬ ਦੇ ਦਿੱਤਾ ਵਾ।
ਆ ਤੇ ਠੀਕ ਹੀ ਕਹਿਣ ਦਿਆ, ਉਹ ਕੀ ਗਲਤ ਕਹਿਣ ਦਿਆ
ਠੀਕ ਹੀ ਕਹਿਣ ਦੇ ਜਿਹੜਾ।
ਆ? ਤੇ ਆਪਣੀ ਗੁੰਜਾਇਸ਼ ਵੀ ਵੇਖਣੀ ਹੁੰਦੀ ਆ ਕਿ ਹੁਣ ਸਾਰੀ ਉਮਰ ਉਹਦੇ ਸਿਰ ਤੇ ਰਹਿਣਾ ਜੇ।
ਤੇ ਡੈਡੀ ਦੀ ਤੇ ਪੈਨਸ਼ਨ ਆਉਣ ਹੀ ਡਈ ਆ, ਡੈਡੀ ਨੇ ਕਿਹਨੂੰ ਦੇਣੀ? ਪੋਤਰਿਆਂ ਪੋਤਰਿਆਂ ਵਾਸਤੇ ਹੀ ਆ।
ਓਏ ਉਹ ਗੱਲ ਵੱਖਰੀ ਆ, ਠੀਕ ਆ, ਹੁਣ ਪੜ੍ਹਾਉਣ ਦੀ ਜ਼ਿੰਮੇਵਾਰੀ ਤੇ ਮੇਰੀ ਆ ਨਾ।
ਤੇ ਫਿਰ ਕੀ ਹੈ ਜੇ ਥੋੜੇ ਜਿਹੇ ਪੈਸੇ ਦੇ ਦੇਣਗੇ, ਪੋਤਰੀਆਂ ਪੋਤਰੇ ਵੀ ਤੇ ਉਹਦੇ ਹੀ ਆ।
ਮੇਰੀ ਗੱਲ ਸੁਣ ਇੱਕ ਮਿੰਟ, ਚੁੱਪ ਕਰਕੇ ਨਾ ਤੇ ਸਰਕਾਰੀ SCHOOL ਪਾ ਦਈਏ। ਹੱਥ ਮੇਰੀ ਗੱਲ ਸੁਣ, ਹੱਥ ਸੌਖਾ ਹੋਊਗਾ ਨਾ ਤੇ ਅਗਲੇ ਸਾਲ ਵੇਖ ਲਾਂਗੇ, ਇਹਨਾਂ ਨੂੰ ਪ੍ਰਾਈਵੇਟ SCHOOL ਪਾ ਦਾਂਗੇ।
ਮੈਂ ਨਹੀਂ ਜੀ ਸਰਕਾਰੀ SCHOOL ਪਾਉਣੇ ਬੱਚੇ, ਠੀਕ ਆ? ਪੈਣਗੇ ਤੇ ਪ੍ਰਾਈਵੇਟ ਹੀ ਪੈਣਗੇ, ਬੱਚਿਆਂ ਮੇਰਿਆਂ ਦਾ ਬੇਸ ਬਣਿਆ ਵਾ, ਮੈਂ ਨਹੀਂ ਜੇ ਪਾਉਣੇ ਉੱਥੇ।
ਇਹ ਕਲੇ ਹੋਣੀ ਹੋਣੀ ਜੇ, ਲੜਾਈ ਪੈਣੀ ਪੈਣੀ ਜੇ ਘਰ ਦੇ ਵਿੱਚ। 15 ਦਿਨ ਹੋ ਗਏ ਬੱਚੇ ਘਰ ਬੈਠੇ, ਕੱਲ ਮੈਡਮ ਵੀ ਇਹਨਾਂ ਦੀ ਘਰ ਆਈ ਸੀ।
ਇਹਦੇ ਵਿੱਚ ਲੜਾਈ ਵਾਲੀ ਕਿਹੜੀ ਗੱਲ ਹੈ? ਇਹਦੇ ਵਿੱਚ ਅਸੀਂ ਪਹਿਲਾਂ ਆਪਣਾ ਘਰ ਵੇਖਣਾ ਕਿ ਹੋਰ ਕਿਸੇ ਵੱਲ ਦੇਖਣਾ?
ਲੜਾਈ ਵਾਲੀ ਕਿਹੜੀ ਗੱਲ ਆ? ਤੇ ਫਿਰ ਸ਼ੁਰੂ ਤੋਂ ਕਰਾ ਦੇਣੇ ਸੀ ਸਰਕਾਰੀ।
ਉਦੋਂ ਹੈਗੇ ਸੀ, ਉਦੋਂ ਨਹੀਂ ਲੋੜ ਹੈਗੀ ਸਰਕਾਰੀ ਸਕੂਲ ਜਾਣ ਦੀ। ਹੁਣ ਜਿੱਦਾਂ ਜਿੱਦਾਂ ਅਗਾਂਹ ਵੱਡੀਆਂ ਕਲਾਸਾਂ ਹੁੰਦੀਆਂ ਜਾਂਦੀਆਂ, ਨਹੀਂ ਹੈਗੇ ਪੈਸੇ।
ਤੇ ਡੈਡੀ ਨੇ ਪੈਸੇ ਕਿੱਥੇ ਖੜਨੇ ਆ? ਡੈਡੀ ਨੇ ਕਿੱਥੇ ਖੜਨੇ?
ਮੈਨੂੰ ਨਹੀਂ ਪਤਾ ਕਿੱਥੇ ਖੜਨੇ, ਮੈਨੂੰ ਨਹੀਂ ਪਤਾ।
ਜੇ ਥੋੜਾ ਬਹੁਤਾ ਸਾਥ ਵੀ ਦੇ ਦੇਣਗੇ, ਅੱਗੇ ਵੀ ਤੇ ਦੇਣ ਹੀ ਦੇ, ਤੇ ਜੇ ਹੁਣ ਦੇ ਦੇਣਗੇ ਤੇ ਕੀ ਹੋ ਜਾਊਗਾ?
ਚੁੱਪ ਕਰਕੇ ਨਾ ਸਰਕਾਰੀ ਸਕੂਲ ਪਾ ਦੇ।
ਨਹੀਂ ਕਰਾਉਣੇ ਮੈਂ ਸਰਕਾਰੀ ਸਕੂਲੇ, ਮੇਰੇ ਬਿਨਾਂ ਸ਼ੱਕ ਦੀ ਬੱਚੇ ਘਰੇ ਬੈਠੇ ਰਹਿਣ, ਮੇਰੀ ਵੱਲੋਂ ਜਿੱਥੇ ਮਰਜ਼ੀ ਕਰਾਓ ਨਾ ਕਰਾਓ, ਸਰਕਾਰੀ ਨਹੀਂ ਹੋਣ ਦੇਣੇ ਮੈਂ ਸਕੂਲੇ ਦਾਖਲ।
ਤੂੰ ਨਾ ਪਹਿਲਾਂ ਮੁੰਡੇ ਨੂੰ ਮੰਗਾ ਜਿਹਨੂੰ ਭੂਆ ਕੋਲ ਘੱਲਿਆ ਸੀ।
ਮੁੰਡੇ ਨੂੰ ਤੇ ਮੈਂ ਮੰਗਾ ਲੂੰਗੀ, ਤੇ ਪਰ ਮੈਂ ਸਰਕਾਰੀ ਸਕੂਲੇ ਨਹੀਂ ਚ ਪਾਉਣਾ।
ਹਾਂ, ਪਹਿਲਾਂ ਮੁੰਡੇ ਨੂੰ ਮੰਗਾ, ਫਿਰ ਵੇਖਦੇ ਆ।
ਕੋਈ ਨਹੀਂ, ਮੈਂ ਮੰਗਾ ਲੂੰਗੀ। ਜੇ ਮੁੰਡੇ ਨੂੰ ਮੰਗਾਉਣ ਦੀ ਗੱਲ ਆ, ਮੁੰਡੇ ਨੇ ਮੈਂ ਦੀਦੀ ਨੂੰ ਫੋਨ ਕਰ ਦਿੰਦੀ ਆ, ਮੁੰਡੇ ਨੂੰ ਲੈ ਆਉਣਗੇ, ਸਵੇਰੇ ਛੱਡ ਜਾਣਗੇ ਮੁੰਡੇ ਨੂੰ।
ਉਹ ਬਾਕੀ ਮੇਰੇ ਸਿਰ ਦੇ ਉੱਤੇ ਹੈ, ਠੀਕ ਹੈ। ਮੈਂ ਵੇਖਣਾ ਕਿ ਮੈਂ ਖਰਚਾ ਇਹਨਾਂ ਦਾ ਭਰ ਸਕਦਾ ਕਿ ਨਹੀਂ ਭਰ ਸਕਦਾ।
ਭਰਨਾ ਪੈਣਾ ਤੁਹਾਨੂੰ ਖਰਚਾ, ਨਹੀਂ ਤੇ ਮੈਂ ਚੱਲ ਜਾਣਾ ਜੇ ਨਿਆਣੇ ਲੈ ਕੇ, ਆਪੇ ਮੇਰੇ ਪੇਕੇ ਪੜ੍ਹਾ ਲੈਣਗੇ।
ਹਾਂ ਨਾ, ਤੇਰੇ ਪੇਕੇ ਪੜ੍ਹਾ ਲੈਣ, ਕੋਈ ਨਹੀਂ। ਤੇਰੀ ਮਾਂ ਨੂੰ ਫੋਨ ਕਰਦਾ, ਇੱਦਾਂ ਕਹਿੰਦੀ ਪੇਕੇ ਪੜ੍ਹਾ ਲੈਣੇ ਆ।
ਤੇ ਕਰ ਦੋ ਮੇਰੀ ਮਾਂ ਨੂੰ ਫੋਨ, ਤੇ ਕਰ ਦੋ, ਕਰ ਦੋ, ਕਰ ਦੋ, ਜਾਓ ਜਾਓ ਕਰ ਦੋ।
ਆ ਮੈਂ ਕਰਦਾ ਕਰਦਾ, ਫਿਰ ਵੇਖਦਾ ਮੈਂ।
ਕਿੱਡਾ ਪਖੰਡ ਬਣਾਇਆ ਤੁਸੀਂ ਜਿਹੜਾ। ਕਰਦੀ ਆ ਨਾ ਫੋਨ ਦੀਦੀ ਨੂੰ ਵੀ ਮੁੰਡੇ ਨੂੰ ਭੇਜੋ ਸਵੇਰੇ ਹੀ, ਕਰਾਉਂਦੇ ਰਹਿਣ ਜਿੱਥੇ ਮਰਜ਼ੀ ਦਾਖਲ ਮੇਰੀ ਵੱਲੋਂ, ਜੋ ਮਰਜ਼ੀ ਕਰਦੇ ਰਹਿਣ।
ਹਾਏ, ਇਹਨਾਂ ਦੇ ਘਰ ਕਾਹਦਾ ਰੌਲਾ ਪੈਣ ਡਿਆ ਇੰਨਾ? ਕਿੱਦਾਂ ਦੋਵੇਂ ਜੀ ਉੱਚੀ ਉੱਚੀ ਬੋਲਣ ਡਏ, ਸੁਣਾ ਭਲਾ। ਹਾਏ, ਕਿੱਦਾਂ ਕੁੜੇ ਉਹਨੂੰ ਉੱਡ ਉੱਡ ਪੈਣ ਡਈ, ਉਹਨੂੰ ਤਾਂ ਵਿਚਾਰੇ ਨੂੰ ਕੂਣ ਨਹੀਂ ਦੇਣ ਡਈ। ਕਾਹਦੀ ਲੜਾਈ ਹੁੰਦੀ, ਪੁੱਛਾਂ ਜਾ ਕੇ ਭਲਾ। ਉਹ ਵੀ ਵਿਚਾਰਾ ਉਧਰ ਨੂੰ ਚੱਲ ਗਿਆ ਈ। ਪੁੱਛਦੀ ਆ ਨਾ ਭਲਾ ਜਾ ਕੇ। ਮਨਪ੍ਰੀਤ ਦੀਦੀ, ਕਿੱਥੇ ਗਏ ਜੇ? ਕਿੱਥੇ ਵੜ ਗਈ?
ਆ ਜਾਓ, ਘਰੇ ਹੀ ਆ। ਹਾਂ ਰਾਜ, ਤੂੰ ਆ ਜਾ, ਘਰੇ ਹੀ ਆ। ਆ ਜਾਓ, ਇੱਧਰ ਹੀ ਆ ਜਾਓ, ਇੱਧਰ ਹੀ ਆ ਜਾਓ। ਤੁਸੀਂ ਬਾਹਰ ਕੀ ਕਰਨ ਡਏ ਸੀ?
ਕਰਨਾ ਕੀ ਮੈਂ ਤਾਂ ਰੋਟੀ ਕਰਦੀ ਤੇ ਤੇਰਾ ਜਰਾ ਕੁ ਸੈਰ ਕਰਨ ਡਈ ਸੀ। ਮੈਂ ਚੱਲ ਮਾੜਾ ਚੱਕਰ ਲਾਉਣੀ, ਤੇ ਮੈਂ ਤਾਂ ਸੁਣਿਆ, ਮੈਂ ਕਿਹਾ ਤੁਹਾਡੇ ਘਰੋਂ ਤਾਂ ਆਵਾਜ਼ ਹੀ ਬੜੀ ਆਉਂਦੀ ਆ। ਤੂੰ ਜੇ ਦੋਵੇਂ ਜੀ ਉੱਚੀ ਉੱਚੀ ਰੌਲਾ ਪਾਉਣ ਡਿਆ, ਸਾਰੀ ਗਲੀ 'ਚ ਜਾਣ ਡਿਆ, ਆਵਾਜ਼ ਹੀ ਸਾਰੀ ਤੁਹਾਡੀ ਆਉਣ ਡਈ। ਉਹਨੂੰ ਤਾਂ ਵਿਚਾਰੇ ਨੂੰ ਕੂਣ ਨਹੀਂ ਦੇਣ ਡਈ, ਉਹਦੀ ਤਾਂ ਆਵਾਜ਼ ਹੀ ਨਹੀਂ ਆਉਣ ਡਈ।
ਭੈਣਾ ਬੋਲਣਾ ਨਾ ਤੇ ਹੋਰ ਕੀ ਕਰਾਂ? ਨਿਆਣੇ 15 ਦਿਨ ਹੋ ਗਏ ਘਰ ਬੈਠੇ ਨੂੰ, ਤੁਸੀਂ ਵੀ ਤੇ ਵੇਖਣ ਹੀ ਡਏ ਜੇ, ਤੁਹਾਡੇ ਬੱਚੇ ਵੀ ਤੇ ਸਕੂਲ ਜਾਣ ਹੀ ਡਏ ਆ।
ਨਹੀਂ, ਸਾਡੇ ਤਾਂ ਉਦੋਂ ਦੇ ਜਾਣ ਡਏ ਆ ਤੇ।
ਹੈਂ। ਡੈਡੀ ਨੂੰ ਕਿਹਾ, ਮੈਂ ਕਿਹਾ ਚੱਲ ਥੋੜੇ ਬਹੁਤੇ ਪੈਸੇ ਦੇ ਦਿਓ ਤੇ ਬੱਚਿਆਂ ਦੀ ADMISSION ਕਰਾ ਦਈਏ। ਤੇ ਇਹਨਾਂ ਨਾਲ ਵੀ ਗੱਲ ਕੀਤੀ, ਡੈਡੀ ਨਾਲ ਵੀ ਗੱਲ ਕੀਤੀ, ਡੈਡੀ ਨੇ ਵੀ ਕੋਰਾ ਜਵਾਬ ਦੇ ਦਿੱਤਾ। ਤੇ ਡੈਡੀ ਨੇ ਪਤਾ ਨਹੀਂ ਇਹਨਾਂ ਨੂੰ ਕੀ ਕਿਹਾ ਵਾ, ਤੇ ਇਹ ਕਹਿੰਦੇ ਆ ਵੀ ਸਰਕਾਰੀ ਸਕੂਲੇ ਦਾਖਲ ਕਰਾ ਦਈਏ ਬੱਚੇ।
ਹੋ ਨਾ ਭੈਣਾ, ਸਰਕਾਰੀ ਸਕੂਲੇ ਨਾ ਦਾਖਲ ਕਰਾਈ, ਸਰਕਾਰੀ ਸਕੂਲੇ ਤਾਂ ਕੱਖ ਨਹੀਂ ਹਾਲ। ਤੁਸੀਂ ਵੱਡੇ ਸਕੂਲ ਕਰਾਓ ਹਾਂ ਪ੍ਰਾਈਵੇਟ।
ਤੇ ਮੁੰਡਾ ਤੇ 15 ਦਿਨ ਹੋ ਗਏ ਭੂਆ ਕੋ ਗਿਆ ਵਾ, ਹੈਂ, ਇਸੇ ਕਰਕੇ ਮੈਂ ਤੋਰਿਆ। ਮੈਂ ਤਾਂ ਇੰਨੀ ਦੁਖੀ ਹੋਈ, ਇੰਨੀ ਦੁਖੀ ਹੋਈ ਪਈ ਆ, ਨਾ ਪਿਓ ਮੰਨਦਾ ਨਾ ਪੁੱਤ ਮੰਨਦਾ।
ਨਹੀਂ, ਉਹਨੇ ਇੰਨੀ ਪੈਨਸ਼ਨ ਕਿੱਥੇ ਖੜਨੀ ਆ? ਪੋਤਰੇ ਪੋਤਰੀਆਂ ਵਾਸਤੇ ਹੀ ਹੁੰਦੇ, ਦੇ ਦੇ ਵਿੱਚੋਂ ਦੱਸ।
ਕੀ ਪਤਾ ਕਿੱਥੇ ਖੜਨਾ। ਹਾਂ ਨਾ ਆਂਦੇ ਅੱਗੇ ਮੈਂ ਕਰ ਦਿੱਤਾ ਜਿੰਨਾ ਕਰਨਾ ਹੈ, ਹੁਣ ਨਹੀਂ ਮੇਰੇ ਕੋਲ ਇਹ ਵਾਹ ਪੇਸ਼ ਹੈਗੀ ਕੋਈ ਵੀ। ਹੁਣ ਆਪਣੇ ਆਪਣੇ ਤਨਖਾਹ ਵੇਖੋ, ਸਿੱਧਾ ਇਹਨਾਂ ਨੂੰ ਜਵਾਬ ਦਿੱਤਾ ਇਹਨਾਂ।
ਮੇਰੀ ਗੱਲ ਸੁਣ ਲੈ ਭੈਣ, ਇਹਨਾਂ ਦੇ ਮਗਰ ਲਾ ਕੇ ਸਰਕਾਰੀ ਸਕੂਲੇ ਨਾ ਪਾ ਦੇ, ਜੋ ਮਰਜ਼ੀ ਹੋਵੇ, ਭਾਵੇਂ ਲੜਾਈ ਪਵੇ ਘਰ ਦੇ ਵਿੱਚ, ਉਹਨਾਂ ਮੈਂ ਤੈਨੇ ਘਰ ਛੱਡ ਕੇ ਚੱਲ ਜਾਣਾ ਜੇ। ਮੁੰਡੇ ਸਰਕਾਰੀ ਸਕੂਲ ਨਹੀਂ ਪਾਉਣੇ, ਪ੍ਰਾਈਵੇਟ ਹੀ ਪਾਉਣੇ ਆ।
ਨਹੀਂ, ਹੁਣ ਮੈਂ ਮੁੰਡਾ ਮੰਗਾ ਲਿਆ, ਭੂਆ ਕੋ ਗਿਆ ਵਾ, ਮੰਗਾ ਲਿਆ। ਮੇਰੇ ਵੱਲੋਂ ਕਰਾਉਣ ਨਾ ਕਰਾਉਣਗੇ ਤੇ ਮੈਂ ਚੁੱਕ ਕੇ ਪੇਕੇ ਚੱਲ ਜਾਣਾ।
ਹਾਂ, ਅੱਜ ਕੱਲ੍ਹ ਜ਼ਮਾਨਾ ਸਰਕਾਰੀ ਸਕੂਲਾਂ ਦਾ ਕੁੜੀ।
ਗਾੜੀਓ ਕਹਿੰਦਾ ਤੇਰੀ ਮਾਂ ਨੂੰ ਫੋਨ ਕਰਦਾ। ਮੈਂ ਕਿਹਾ ਕਰਦੇ ਮੇਰੀ ਮਾਂ ਨੂੰ ਫੋਨ।
ਆਹ ਕਰਦੇ ਕਰਦੇ ਏਦਾਂ ਹੀ ਧਮਕੀਆਂ ਦਿੰਦੇ ਹੁੰਦੇ, ਕੱਖ ਨਹੀਂ ਕਰਨ ਜੋਗੇ।
ਆਹ ਕਰ ਦਵੇ, ਆਹ ਆਹ ਕਰਦੇ ਮਾਂ ਨੂੰ ਫੋਨ, ਵੇਖਦੀ ਨਾ ਮਾਂ ਵੀ ਕੀ ਆਂਦੀ।
ਆਹੋ, ਮੇਰੇ ਵੱਲ ਵੇਖੋ, ਵੱਡੇ ਪਾਇਆ ਨਾ ਪ੍ਰਾਈਵੇਟ ਸਕੂਲ, ਉੱਥੇ ਹੀ ਚੁੱਪ ਕਰਕੇ ਪਾ ਦੋ।
ਉੱਥੇ ਹੀ ਪਾਉਣੇ ਆ ਨਿਆਣੇ ਤੇ ਮੇਰੇ, ਉੱਥੇ ਹੀ ਜਾਣਗੇ ਚਾਹੇ ਜੋ ਮਰਜ਼ੀ ਹੋ ਜੇ।
ਆਹੋ, ਚੱਲ ਮੈਂ ਜਾਨੀ ਆ, ਉਹਦੇ ਪਿਓ ਨੇ ਕਹਿਣਾ ਪਤਾ ਨਹੀਂ ਕਿੱਥੇ ਚਲ ਗਈ, ਸੈਰ ਕਰਨ ਡਈ ਸੀ।
ਬਹਿ ਜਾ, ਚਾਹ ਬਣਾਉਣੀ ਆ।
ਨਾ ਨਾ, ਮੈਂ ਨਹੀਂ ਚਾਹ ਪੀਣੀ, ਮੈਂ ਜਿਹੜੀ ਗੱਲ ਕਹੀ ਨਾ ਉਹਤੇ ਗੌਰ ਕਰਿਓ।
ਉੱਤੇ ਹੀ ਗੌਰ ਕਰੂੰਗੀ, ਕੋਈ ਨਹੀਂ।
ਆਹੋ।
ਆ ਲੈਂਦੇ ਇਹਨਾਂ ਨੂੰ ਅੱਜ ਜਰਾ ਕੁ। ਕੀ ਕਰਾਂ ਮੈਂ, ਕੀ ਕਰਾਂ? ਹਾਂ, ਕਰ ਆਏ ਮੇਰੀ ਮਾਂ ਨੂੰ ਫੋਨ, ਭਰਾ ਨੂੰ ਵੀ ਕਰ ਦੇਣਾ ਸੀ।
ਮੁੰਡੇ ਨੂੰ ਬੁਲਾ ਲੈ।
ਮੁੰਡੇ ਨੇ ਆਏ ਨਾ ਬਸ 2 ਘੰਟਿਆਂ ਨੂੰ ਆਉਣੀ ਵਾਲਾ ਉਹ।
ਹਾਂ, ਕੀਤੀ ਸੀ ਡੈਡੀ ਨਾਲ ਮੈਂ ਗੱਲ ਦੁਬਾਰਾ ਫੇਰ, ਠੀਕ ਹੈ। ਉਹ ਕਹਿੰਦੇ ਮੇਰੇ ਕੋਲ ਨਹੀਂ ਹੈਗੇ ਕੁਛ ਵੀ, ਠੀਕ ਹੈ। ਜੇ ਪਾਉਣੇ ਆ ਤੇ ਪਾਓ, ਭਾਵੇਂ ਪ੍ਰਾਈਵੇਟ ਪਾਓ ਤੇ ਭਾਵੇਂ ਜਿੱਥੇ ਮਰਜ਼ੀ ਪਾਓ। ਤੇ ਦੂਜੀ ਗੱਲ, ਮੇਰੇ ਕੋਲ ਤਾਂ ਇੰਨੀ ਗੁੰਜਾਇਸ਼ ਹੈ ਨਹੀਂ। ਤੇ ਫਿਰ ਵੀ ਜੇ ਤੂੰ ਇੰਨਾ ਜ਼ੋਰ ਦੇਣ ਨਹੀਂ ਆ ਤੇ ਮੈਂ ਨਹੀਂ ਚਾਹੁੰਦਾ ਘਰ ਦੇ ਵਿੱਚ ਲੜਾਈ ਪਵੇ। ਤੇਰੇ ਨਾਲ ਇੱਕ ਵਾਰ ਸਕੂਲ ਜਾਊਂਗਾ ਤੇ ਜੇ ਤੇ ਉਹ ਕੁਛ ਘੱਟ ਕਰਨਗੇ ਤੇ ਫਿਰ ਮੈਂ ਕੁਛ ਸੋਚੂੰਗਾ।
ਬੈਠਿਆਂ ਤੇ ਕੁਛ ਨਹੀਂ ਹੋਣਾ, ਜਾਓਗੇ ਤੇ ਫੇਰ ਹੀ ਅਗਲਾ ਘੱਟ ਕਰੂਗਾ, ਗੱਲ ਕਰੋਗੇ ਤੇ।
ਹਾਂ, ਠੀਕ ਹੈ, ਮੈਂ ਚੱਲ ਜੂੰਗਾ। ਜੇ ਤੇ ਉਹ ਘੱਟ ਕਰਨਗੇ ਕੁਛ ਤੇ ਫਿਰ ਮੈਂ ਸੋਚੂੰਗਾ, ਨਹੀਂ ਤਾਂ ਮੈਂ ਸਰਕਾਰੀ ਪਾ ਦੇਣੇ, ਠੀਕ ਹੈ।
ਅਗਲੀ ਤੁਹਾਡੇ ਰੋਲੇ ਰੱਪੇ ਨਾਲ ਉਹ ਗਵਾਂਢਣ ਸੁਣ ਕੇ ਆਈ ਆ, ਉਹ ਚਾਰ ਗੱਲਾਂ ਬਹਿ ਕੇ ਮੇਰੇ ਨਾਲ ਕਰਕੇ ਗਈ ਆ, ਤੁਹਾਡੇ ਘਰ ਕਿੰਨਾ ਰੋਲਾ ਸੀ, ਫਲਾਣ ਹੈ, ਢੀਂਗ ਹੈ।
ਮੈਂ
ਤੁਹਾਡੇ ਨਾਲੋਂ ਤੇ ਉਹਦੇ ਚੰਗੇ, ਉਹਦਾ ਘਰ ਵਾਲਾ ਕੀ ਕਰਨ ਡਿਆ, ਦਿਹਾੜੀ ਕਰਨ ਡਿਆ ਤੇ ਕੀ ਪ੍ਰਾਈਵੇਟ ਸਕੂਲੇ ਵਧੀਆ ਸਕੂਲੇ ਪੜ੍ਹਾਉਣ ਡਿਆ ਤੇ ਤੁਸੀਂ।
ਲੋਕਾਂ ਵੱਲ ਨਹੀਂ ਵੇਖੀਦਾ, ਲੋਕਾਂ ਵੱਲ ਨਹੀਂ ਵੇਖੀਦਾ। ਦਿਹਾੜੀ ਕਰਨ ਦਿਆ, ਜੋ ਮਰਜ਼ੀ ਕਰਨ ਦਿਆ ਹੋਵੇ, ਲੋਕਾਂ ਵੱਲ ਨਹੀਂ ਵੇਖੀਦਾ, ਆਪਣਾ ਘਰ ਵੇਖੀਦਾ, ਠੀਕ ਹੈ। ਲੋਕ ਜੋ ਮਰਜ਼ੀ ਕਰਨ। ਸਵੇਰੇ ਮੈਂ ਚੱਲੂੰਗਾ, ਮੈਂ ਤੈਨੂੰ ਕਹਿ ਤਾ, ਤੇਰੇ ਨਾਲ ਚੱਲੂੰਗਾ। ਮੈਂ ਡਿਊਟੀ ਤੋਂ ਆ ਜਾਊਂਗਾ ਥੋੜ੍ਹਾ ਚਿਰ, ਤੇਰੇ ਨਾਲ ਚੱਲੂੰਗਾ। ਜੇ ਸਕੂਲ ਵਾਲਿਆਂ ਨੇ ਘੱਟ ਕਰ ਲਏ ਥੋੜ੍ਹੇ ਬਹੁਤੇ ਪੈਸੇ ਤੇ ਫਿਰ ਮੈਂ ਕਰ ਦੂੰਗਾ, ਠੀਕ ਹੈ। ਥੋੜ੍ਹੇ ਬਹੁਤੇ ਮੈਂ ਰੱਖੇ ਸਾਂਭ ਕੇ।
ਚਲੋ ਹੁਣ ਸਵੇਰੇ ਤੁਸੀਂ ਆਇਓ ਟਾਈਮ ਨਾਲ ਤੇ ਸਵੇਰੇ ਜਾ ਕੇ ਤੇ ਸਰ ਨਾਲ ਗੱਲ ਕਰਕੇ ਆਉਂਦੇ ਆ, ਕੀ ਲੈਸ ਕਰਦੇ ਆ ਕੀ ਨਹੀਂ ਕਰਦੇ। ਜੇ ਸਾਨੂੰ ਵਧੀਆ ਲੱਗੂਗਾ ਤੇ ਅਸੀਂ ਪਾ ਲਾਂਗੇ, ਜੇ ਸਾਨੂੰ ਨਾ ਵਧੀਆ ਲੱਗੂਗਾ ਤੇ ਅਸੀਂ ਨਾ ਪਾਵਾਂਗੇ। ਗੱਲ ਕਰਕੇ ਤੇ ਵੇਖੀਏ ਇੱਕ ਵਾਰੀ।
ਚੱਲ ਠੀਕ ਹੈ, ਕੋਈ ਨਹੀਂ, ਮੈਂ ਸਵੇਰੇ ਅੱਧਾ ਕੁ ਘੰਟਾ ਡਿਊਟੀ ਤੋਂ ਟਾਈਮ ਕੱਢ ਕੇ ਆ ਜਾਊਂਗਾ ਅਤੇ ਚੱਲ ਪਾਵਾਂਗੇ, ਠੀਕ ਹੈ।
ਠੀਕ ਹੈ।
ਘੱਟ ਕਰ ਲੂਗਾ ਤਾਂ ਮੈਂ ਪਾ ਦੂੰਗਾ। ਮੇਰੇ ਕੋਲ ਥੋੜ੍ਹੇ ਬਹੁਤੇ ਪੈਸੇ ਹੈਗੇ ਆ, ਤੇ ਫਿਰ ਮੈਂ ਕਰ ਲਾਂਗਾ ਐਡਜਸਟ।
ਹੋਰ ਬੱਚਿਆਂ ਦੀ ਜ਼ਿੰਦਗੀ ਥੋੜ੍ਹੀ ਆਪਾਂ ਖਰਾਬ ਕਰਨੀ ਹੈ ਉਹਨਾਂ ਦੀ।
ਉਹ ਯਾਰ ਇਹਦੇ ਵਿੱਚ ਜ਼ਿੰਦਗੀ ਖਰਾਬ ਕਰਨ ਵਾਲੀ ਕਿਹੜੀ ਗੱਲ ਆ, ਠੀਕ ਹੈ। ਮੈਨੂੰ ਵੀ ਪਤਾ ਕਿ ਮੇਰੇ ਬੱਚੇ ਆ ਅਤੇ ਇਹਨਾਂ ਦੀ ਕੋਈ ਅਗਾਂਹ ਜ਼ਿੰਦਗੀ ਬਣਾਉਣੀ ਆ, ਇਹ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਕੁਛ ਕਰਨ, ਪਰ ਉਹਦੇ ਨਾਲ ਨਾਲ ਮੈਂ ਆਪਣੀ ਜੇਬ ਵੀ ਵੇਖਣੀ ਆ।
ਕੋਈ ਨਹੀਂ ਆ, ਕੁਛ ਆਪਾਂ ADMISSION 'ਤੇ ਕਰਾਈਏ, ਕੁਛ ਮੈਂ ਸਿਲਾਈ ਦਾ ਕਰਦੀ ਹਾਂ, ਫੀਸ ਇਸ ਮਹੀਨੇ ਦੀ ਮੈਂ ਆਪੇ ਤਾਰ ਲੂੰਗੀ। ਕੁਛ ਤੁਸੀਂ ਕਰਿਓ, ਕੁਛ ਮੈਂ ਕਰੂੰਗੀ ਤੇ ਬੱਚੇ ਪੜ੍ਹਾਏ ਜਾਣਗੇ।
ਚੱਲ ਕੋਈ ਗੱਲ ਨਹੀਂ, ਚੱਲੀਏ ਸੋਈਏ ਚੱਲ ਕੇ, ਸਵੇਰੇ ਮੈਂ ਆ ਜਾਊਂਗਾ ਟਾਈਮ ਨਾਲ ਅਤੇ ਫਿਰ ਚੱਲਦੇ ਹਾਂ। ਆ ਜਾ ਹੁਣ।
ਗੇਟ ਖੜਕਿਆ, ਬਾਹਰ ਕੌਣ ਆਇਆ? ਵੇਖਾਂ ਭਲਾ। ਮੰਮੀ ਆਈ ਹੈ। ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ, ਕੀ ਹੋਇਆ?
ਠੀਕ ਆ, ਜਾਓ ਇੱਧਰ ਬਹਿ ਜਾਓ, ਮੈਂ ਤੁਹਾਡੇ ਵਾਸਤੇ ਪਾਣੀ ਲੈ ਕੇ ਆਉਣੀ ਆ।
ਨਹੀਂ, ਮੈਂ ਪਾਣੀ ਨਹੀਂ ਪੀਣਾ।
ਕਿਉਂ, ਪਾਣੀ ਕਿਉਂ ਨਹੀਂ ਪੀਣਾ?
ਨਹੀਂ, ਬਹਿ ਜਾ, ਤੈਨੂੰ ਮੈਂ ਦੱਸਾਂ।
ਮੰਮੀ ਬਹਿ ਜਾਓ, ਮੈਂ ਪਾਣੀ ਲੈ ਕੇ ਆਉਣੀ ਆ।
ਇੱਥੇ ਬਹਿ ਜਾ, ਮੈਂ ਪਾਣੀ ਪੂਣੀ ਕੋਈ ਨਹੀਂ ਪੀਣਾ।
ਤੁਹਾਨੂੰ ਕੀ ਹੋ ਗਿਆ? ਪਾਣੀ ਕਿਉਂ ਨਹੀਂ ਪੀਣਾ ਤੁਸੀਂ?
ਨਹੀਂ, ਤੂੰ ਕੀ ਪਵਾੜਾ ਪਾਇਆ ਘਰ ਦੇ ਵਿੱਚ ਕੱਲ ਦਾ?
ਪਵਾੜਾ? ਕਾਹਦਾ ਪਵਾੜਾ ਪਾਇਆ? ਮੈਂ ਤੇ ਕੋਈ ਪਵਾੜਾ ਨਹੀਂ ਪਾਇਆ।
ਕਿਉਂ ਨਹੀਂ ਪਾਇਆ? ਕੱਲ ਦਾ ਲੜਾਈ ਤੇ ਪਾਈ ਪੂਰੀ।
ਕਾਹਦੀ ਲੜਾਈ ਪਾਈ? ਮੈਨੂੰ ਦੱਸੋ ਵੀ ਸਹੀ, ਮੈਂ ਕਾਹਦੀ ਲੜਾਈ ਪਾਈ ਹੈ?
ਕੀ ਆਨੀ ਆ ਤੂੰ ਨਿਆਣਿਆਂ ਨੂੰ, ਬੱਚਿਆਂ ਨੂੰ ਕਿੱਥੇ ਪਾਉਣਾ ਵਾ? ਕਹਿੰਦੀ ਮੇਰੇ ਪੇਕੇ ਪੜ੍ਹਾ ਦੇਣਗੇ।
ਅੱਛਾ, ADMISSION ਬਾਰੇ ਤੁਹਾਨੂੰ ਇਹਨਾਂ ਨੇ ਫੋਨ ਕੀਤਾ ਹੋਣਾ।
ਆਹੋ, ਕੀਤਾ ਨੇ ਮੈਨੂੰ ਫੋਨ, ਰਾਤੀ ਕੀਤਾ ਸੀ।
ਤੇ ਮੰਮੀ 15 ਦਿਨ ਤੇ ਹੋ ਗਏ ਨਿਆਣੇ ਘਰ ਬੈਠੇ ਆ, ਤੇ ਇਹ ਕਹਿੰਦੇ ਸਰਕਾਰੀ SCHOOL ਪਾ, ਤੇ ਮੈਂ ਸਰਕਾਰੀ ਨਹੀਂ ਪਾਉਣਾ, ਮੈਂ ਪ੍ਰਾਈਵੇਟ ਹੀ ਪਾਉਣਾ। ਅੱਗੇ ਪ੍ਰਾਈਵੇਟ ਪੜ੍ਹਨ ਡਏ ਆ, ਤੇ ਹੁਣ ਮੈਂ ਸਰਕਾਰੀ ਕਿੱਦਾਂ ਪਾ ਦਾਂ?
ਤੇ ਹੁਣ ਕਿਉਂ ਨਹੀਂ ਪ੍ਰਾਈਵੇਟ ਪਾਉਣਾ?
ਹੁਣ ਇਹ ਕਹਿੰਦੇ ਸਾਡੇ ਕੋਲ ਗੁੰਜਾਇਸ਼ ਨਹੀਂ ਹੈਗੀ।
ਅੱਛਾ, ਤੇ ਜੇ ਉਹਨਾਂ ਕੋਲ ਨਹੀਂ ਗੁੰਜਾਇਸ਼ ਹੈਗੀ ਤੇ ਜੇ ਉਹ ਕਹਿਣ ਡਿਆ ਪਿਆ ਐਰਕਾਂ ਸਰਕਾਰੀ ਪਾ ਦੋ, ਤੇ ਸਰਕਾਰੀ ਚ ਕੀ ਆ? ਪਾ ਕੇ ਤੇ ਵੇਖ ਸਰਕਾਰੀ ਚ।
ਮੈਂ ਨਹੀਂ ਸਰਕਾਰੀ 'ਚ ਪਾਉਣੇ।
ਤੂੰ ਤਾਂ ਇੱਥੋਂ ਕਹਿ ਦਿੱਤਾ ਵੀ ਉਹ ਮੇਰੇ ਪੇਕੇ ਪੜ੍ਹਾ ਦੇਣਗੇ, ਤੇ ਉਧਰੋਂ ਤੇਰੀ ਭਰਜਾਈ ਕਹਿੰਦੀ ਜੇ ਉਹਦੇ ਲਿਆ ਕੇ ਇੱਥੇ ਪਾਉਣੇ ਆ ਤੇ ਮੇਰੇ ਵੀ ਪਾਓ ਪ੍ਰਾਈਵੇਟ।
ਮੈਂ ਫਿਰ ਕਹਿਣਾ ਨਹੀਂ, ਮੈਂ ਕਿਹਾ ਫਿਰ, ਮੈਂ ਕਿਹਾ ਜੇ ਤੁਸੀਂ ਨਹੀਂ,
ਤੇ ਉੱਥੇ ਬਹੁਤ ਤੇਰਾ ਭਰਾ ਜੱਜ ਲੱਗਾ ਵਾ ਵੀ ਜਿਹੜਾ ਉਹਦੀ ਬੜੀ ਤਨਖਾਹ ਆਉਣ ਡਈ ਆ ਤੇ ਤੈਨੂੰ ਭਰਾ ਪੜ੍ਹਾ ਦੂਗਾ ਇੱਥੇ। ਗੱਲ ਸੋਚ ਸਮਝ ਕੇ ਕਰਿਆ ਕਰ ਥੋੜੀ ਬਹੁਤੀ। ਉਹ ਕਹਿੰਦਾ ਸਾਡੀ ਕੁੜੀ, ਭਰਾ ਤੇਰਾ ਕਹਿਣ ਡਿਆ ਵੀ ਸਾਡੀ ਕੁੜੀ ਨੂੰ ਕੀ ਹੋਇਆ, ਇਹਦਾ ਦਿਮਾਗ ਕਿੱਥੇ ਗਿਆ ਵਾ, ਇਹ ਕਿਉਂ ਨਹੀਂ ਗੱਲ ਸੋਚ ਕੇ ਕਰਦੀ? ਕਿੱਡੀ ਵੱਡੀ ਤੂੰ ਗੱਲ ਕਰ ਦਿੱਤੀ ਵੀ ਮੇਰੇ ਪੇਕੇ ਆਪੇ ਪੜ੍ਹਾ ਦੇਣਗੇ, ਮੈਨੂੰ ਵੀ ਸਾਂਭ ਲੈਣਗੇ।
ਮੈਨੂੰ ਫਿਰ ਗੁੱਸਾ ਜਿਹੜਾ, ਫਿਰ ਮੈਂ ਕਿਹਾ ਵਾ ਕਿ ਮੈਂ ਪੇਕੇ ਚਲ ਜਾਣੀ, ਨਿਆਣੇ ਵੀ ਲੈ ਜਾਣੀ, ਜੇ ਤੁਸੀਂ ਨਹੀਂ ਪ੍ਰਾਈਵੇਟ ਪਾਉਣਾ ਤੇ।
ਉਹ ਆਪਣਾ ਪਤਾ ਨਹੀਂ ਕਿਸ ਤਰ੍ਹਾਂ ਸਾਰਨ ਡਿਆ ਵਾ ਘਰ। ਤੇ ਸਰਕਾਰੀ SCHOOL ਕੋਈ ਮਾੜਾ ਨਹੀਂਗਾ, ਚੁੱਪ ਕਰਕੇ ਸਰਕਾਰੀ ਸਕੂਲੇ ਪਾ ਦੇ ਬੱਚਿਆਂ ਨੂੰ, ਬੜੇ ਵਧੀਆ ਪੜ੍ਹਨ ਦੇ। ਜਾ ਕੇ ਆਪਣੇ ਭਤੀਜੇ ਵੇਖ ਕਿੰਨੇ ਕਿੰਨੇ ਨੰਬਰ ਲੈ ਕੇ ਆਉਣ ਡਿਆ।
ਮੰਮੀ ਇੱਥੇ ਆਂਢ ਗੁਆਂਢ ਦੇ ਸਾਰਿਆਂ SCHOOL ਨਿਆਣੇ ਪ੍ਰਾਈਵੇਟ ਸਕੂਲੇ ਪੜ੍ਹਨ ਡਏ ਆ, ਤੇ ਮੈਂ ਇਕੱਲੀ ਸਰਕਾਰੀ ਬੱਚੇ ਪਾਵਾਂ ਆਪਣੇ?
ਅੱਛਾ, ਤੂੰ ਲੋਕਾਂ ਵੱਲ ਵੇਖ ਕੇ ਤੇ ਫੇਰ ਚੱਲਣਾ ਵਾ। ਕਹਿੰਦੇ ਹੁੰਦੇ ਕਿਸੇ ਦਾ ਮੂੰਹ ਲਾਲ ਹੋਵੇ ਨਾ ਤੇ ਆਪਣਾ ਚਪੇੜ ਮਾਰ ਕੇ ਨਹੀਂ ਕਰ ਲਈਦਾ, ਆਪਣਾ ਘਰ ਵੇਖੀਦਾ ਹੁੰਦਾ ਵਾ, ਕਿਸੇ ਦੇ ਮਗਰ ਨਹੀਂ ਲੱਗੀਦਾ।
ਮੈਨੂੰ ਸਾਰੇ ਗੱਲਾਂ ਨਾ ਕਰਨਗੇ।
ਕਿਸੇ ਦੀ ਕਿਹੜੀ ਗੱਲ ਆ, ਲੋਕੀ ਤੇ ਬਥੇਰੀ ਚੁੱਕਣਾ ਦੇ ਦਿੰਦੇ ਆ ਤੇ ਘਰ ਆਪਣਾ ਵੇਖ ਕੇ ਤੁਰੀਦਾ ਵਾ। ਤੈਨੂੰ ਪਤਾ ਨਾ ਵੀ ਸਾਡੇ ਘਰ ਚਾਰ ਕਾ ਮਜਬੂਰੀ ਆਈ ਆ, ਉਹਨਾਂ ਨੂੰ ਤਾਂ ਨਹੀਂ ਨਾ ਪਤਾ, ਉਹਨਾਂ ਹੋਰ ਤੈਨੂੰ ਭੜਕਾਉਣਾ।
ਤੇ ਸਮਝ ਸੋਚ ਕੇ ਗੱਲ ਕਰ, ਸਿਆਣੀ ਬਣ ਤੇ ਬੱਚਿਆਂ ਨੂੰ ਪ੍ਰਾਈਵੇਟ ਨਾ ਪਾ ਤੇ ਸਰਕਾਰੀ ਪਾ ਦੇ ਚੁੱਪ ਕਰਕੇ। ਪਾ ਕੇ ਤੇ ਵੇਖ ਇੱਕ ਸਾਲ ਇਹਨਾਂ ਨੂੰ। ਸਾਡੇ ਸਿਰ ਤੇ ਨਾ ਗੱਲਾਂ ਕਰਿਆ ਕਰ ਜ਼ਿਆਦੀਆਂ ਵੀ ਮੇਰੇ ਪੇਕੇ ਆਹ ਕਰ ਲੈਣਗੇ, ਮੇਰੇ ਪੇਕੇ ਉਹ ਕਰ ਲੈਣਗੇ। ਤੈਨੂੰ ਕੀ ਪਤਾ ਅਸੀਂ ਆਪਣਾ ਘਰ ਕਿੱਦਾਂ ਚਲਾਉਣ ਦਾ। ਤੇ ਸਿਆਣੀ ਬਣ ਤੇ ਚੁੱਪ ਕਰਕੇ ਤੇ ਇਹਨਾਂ ਨੂੰ ਪਾ ਦੇ ਸਰਕਾਰੀ ਸਕੂਲੇ ਹੀ। ਬਹੁਤ ਵਧੀਆ ਸਰਕਾਰੀ ਸਕੂਲ, ਪਹਿਲੋਂ ਵਰਗੇ ਨਹੀਂ ਹੈਗੇ।
ਕੋਈ ਨਹੀਂ, ਫਿਰ ਤੁਹਾਡੇ ਕਹਿਣ ਤੇ ਸਰਕਾਰੀ ਪਾ ਦਿੰਨੀ।
ਪਾ ਦੇ ਤੂੰ ਤਾਂ ਮੁੜ ਕੇ ਲੋਕਾਂ ਨੂੰ ਵੀ ਮੱਤਾਂ ਦੇਣੀਆਂ ਵੀ ਸਰਕਾਰੀ ਸਕੂਲੇ ਪਾਓ, ਸਰਕਾਰੀ ਸਕੂਲ ਬਹੁਤ ਵਧੀਆ ਜੀ।
ਕੋਈ ਨਹੀਂ, ਆਉਂਦੇ ਆ ਤੇ ਫਿਰ ਇਹਨਾਂ ਨੂੰ ਕਹਿੰਦੀ ਸਰਕਾਰੀ ਸਕੂਲੇ ਪਾ ਆਉਂਦੇ ਤਾਂ ਉੱਥੇ ADMISSION ਕਰਾ ਆਉਂਦੇ ਫਿਰ।
ਆਹੋ, ਕਰਾ ਦੋ ADMISSION. ਮੈਂ ਤੇ ਬੱਚੇ ਛੱਡਣ ਆਈ ਹਾਂ ਸਕੂਲੇ, ਮੈਂ ਤੇਰੀ ਭਰਜਾਈ ਨੂੰ ਥੋੜੀ ਦੱਸ ਕੇ ਆਈ ਵੀ ਮੈਂ ਉੱਥੇ ਚੱਲੀ। ਤੇ ਮੈਂ ਤਾਂ ਉਹਦਾ ਇੱਧਰ ਨੂੰ ਆਈ, ਮੈਂ ਕਿਹਾ ਮੈਂ ਇਹਨੂੰ ਸਮਝਾ ਕੇ ਆਵਾਂ ਇਹ ਕੀ ਕਰਨ ਡਈ ਹੈ, ਹੋਰ ਨਾ ਖਲਾਰਾ ਪਾ ਕੇ ਬਹਿ ਜੇ ਘਰ ਦੇ ਵਿੱਚ।
ਚਲੋ ਕੋਈ ਨਹੀਂ, ਆਉਂਦੇ ਤੇ ਫਿਰ ਗੱਲ ਕਰ ਲੈਣੀ। ਬਹਿ ਜਾਓ ਫਿਰ, ਤੁਹਾਡੇ ਵਾਸਤੇ ਚਾਹ ਬਣਾ ਕੇ ਲਿਆਉਣੀ।
ਨਹੀਂ, ਮੈਂ ਚਾਹ ਨਹੀਂ ਪੀਣੀ।
ਬਹਿ ਜਾਓ।
ਨਹੀਂ, ਉਹਨੂੰ ਪਤਾ ਲੱਗ ਜਾਣਾ ਵਾ ਜੇ ਟਾਈਮ ਲੱਗ ਗਿਆ ਤੇ ਉਹਨੇ ਕਹਿਣਾ ਮੰਮੀ ਬੱਚੇ ਛੱਡਣ ਗਈ ਅਜੇ ਆਈ ਨਹੀਂ। ਚੱਲੀ ਮੈਂ।
ਤੇ ਚੰਗੇ ਵਾਲੇ ਮੰਮੀ ਆਣ ਕੇ ਮੈਨੂੰ ਸਮਝਾ ਗਏ ਹਨਾ, ਨਹੀਂ ਤੇ ਮੈਂ ਤੇ ਉਹਦੇ ਮਗਰ ਲੱਗ ਕੇ ਕੱਲ ਦਾ ਕਲੇਸ਼ ਪਾਇਆ ਸੀ ਘਰ ਦੇ ਵਿੱਚ।
ਮਨਪ੍ਰੀਤ, ਹਾਂ ਇੱਥੇ ਬੈਠੇ ਆ, ਮੈਂ ਉਧਰ ਵੇਖਣ ਚੱਲੀਏ।
ਹਾਂਜੀ, ਆ ਗਏ ਤੁਸੀਂ? ਹਾਂਜੀ, ਆ ਜਾਓ, ਬਹਿ ਜਾਓ।
ਡਾਕੂਮੈਂਟ ਤਿਆਰ ਕਰ ਲਏ ਜਿਹੜੇ ਮੈਂ ਕਿਹਾ ਸੀ ਤੈਨੂੰ ਰਾਤੀ, ਜਨਮ ਸਰਟੀਫਿਕੇਟ ਵਗੈਰਾ ਇਹਨਾਂ ਦੇ?
ਹਾਂਜੀ, ਸਾਰੇ ਤਿਆਰ ਹੀ ਆ ਤੇ ਆਪਾਂ ਇੰਜ ਕਰੀਏ, ਆਪਾਂ ਸਰਕਾਰੀ ਸਕੂਲੇ ਕਰਾ ਆਉਂਦੇ ਦਾਖਲ ਬੱਚਿਆਂ ਨੂੰ।
ਕਿਉਂ, ਹੁਣ ਕੀ ਹੋ ਗਿਆ?
ਨਹੀਂ, ਕੁਛ ਨਹੀਂ ਹੋਇਆ, ਹੁਣ ਤੁਹਾਡੇ ਖਰਚੇ ਵੀ ਤੇ ਵੇਖਣੇ ਹੀ ਆ, ਤੁਹਾਡੀ ਤਨਖਾਹ ਕਿੰਨੀ ਕੁ ਆ ਕਿਤੇ।
ਉਹ ਤੇ ਠੀਕ ਆ, ਰਾਤੀ ਤੇ ਤੂੰ ਕਹਿੰਦੀ ਨੇ ਮੈਂ ਪਾਉਣੇ ਹੀ ਪ੍ਰਾਈਵੇਟ ਆ, ਤੇ ਕੋਈ ਨਹੀਂ ਹੁਣ ਪਤਾ ਕਰ ਆਉਂਦੇ ਆ, ਜੇ ਉਹਨੇ ਕਰ ਲੈਣਗੇ ਘੱਟ ਤੇ ਪਾ ਦਿੰਦੇ ਆ।
ਮੰਮੀ ਨੂੰ ਕੀਤਾ ਹੋਣਾ ਫੋਨ ਤੇ ਮੰਮੀ ਪਤਾ ਕਿੰਨਾ ਸਵੇਰੇ ਸਵੇਰ ਆਣ ਕੇ ਮੇਰੇ ਨਾਲ ਕਿੰਨਾ ਬੋਲ ਕੇ ਗਏ ਆ।
ਹੂੰ। ਸਮਝਾ ਕੇ ਤੈਨੂੰ?
ਸਮਝਾ ਗਏ ਮੈਨੂੰ, ਤੁਸੀਂ ਇੰਜ ਕਰੋ, ਲਕਸ਼ ਵੀ ਆ ਗਿਆ ਵਾ ਤੇ ਚਲੋ ਬੱਚੇ ਲੈ ਕੇ ਤੇ ਆਪਾਂ ਚੱਲੀਏ, ਦਾਖਲ ਕਰਾਈਏ ਸਰਕਾਰੀ।
ਉਹ ਤੇ ਚੱਲ ਜਾਂਦੇ ਆ, ਕੋਈ ਨਹੀਂ ਸਰਕਾਰੀ ਸਕੂਲੇ ਚੱਲ ਜਾਂਦੇ ਆ, ਪਰ ਇਹ ਨਾ ਗੱਲ ਆਪ ਸੋਚਣੀ ਚਾਹੀਦੀ ਸੀ ਤੈਨੂੰ। ਇਹ ਤੈਨੂੰ ਮੰਮੀ ਆ ਕੇ ਸਮਝਾ ਕੇ ਗਏ ਆ ਕਿ ਆਪਣਾ ਘਰ ਵੇਖੀਦਾ।
ਚਲੋ ਮੈਨੂੰ ਨਹੀਂ ਸਮਝ ਆ ਗਈ।
ਜਦੋਂ ਮੈਂ ਤੈਨੂੰ ਇੰਨਾ ਚਿਰ ਸਮਝਾਉਂਦਾ ਹਾਂ ਕਿ ਆਪਣਾ ਘਰ ਵੇਖੀਦਾ ਪਹਿਲੋਂ, ਦੂਜਿਆਂ ਵੱਲ ਨਹੀਂ ਵੇਖੀਦਾ ਹੁੰਦਾ ਕਦੀ ਵੀ, ਕਿ ਦੂਜਿਆਂ ਦੇ ਨਿਆਣੇ ਕਿੱਥੇ ਪੜ੍ਹਨ ਦੇ, ਉਹ ਕਿੱਦਾਂ ਪੜ੍ਹਾਉਂਦੇ ਕਿੱਦਾਂ ਨਹੀਂ, ਸਾਨੂੰ ਉਹਨਾਂ ਨਾਲ ਮਤਲਬ ਨਹੀਂ। ਅਸੀਂ ਆਪਣਾ ਘਰ ਵੇਖਣਾ, ਅਸੀਂ ਪੜ੍ਹਾ ਸਕਦੇ ਹਾਂ ਕਿ ਨਹੀਂ ਪੜ੍ਹਾ ਸਕਦੇ, ਠੀਕ ਹੈ ਨਾ?
ਚਲੋ ਫਿਰ ਮੈਂ ਬੱਚੇ ਤਿਆਰ ਕਰ ਲਾਂ ਤੇ ਚਲੋ ਚੱਲੀਏ।
ਚੱਲ ਚੱਲੀਏ, ਚੱਲ।